ਗਰਮੀ ਦੇ ਗੋਲੇ ਵਹਾਉਂਦੀਆਂ ਤੇਜ਼ ਤਰਾਰ ਧੁੱਪਾਂ ਦੇ ਮੌਸਮ ਵਿੱਚ ਬਰਸਾਤ ਦਾ ਮੌਸਮ ਸਭ ਨੂੰ ਚੰਗਾ ਲੱਗਦਾ ਹੈ। ਲੱਗੇ ਵੀ ਕਿਉਂ ਨਾ, ਇੱਕ ਤਾਂ ਗਰਮੀ ਤੋਂ ਰਾਹਤ ਮਿਲਦੀ ਹੈ ਤੇ ਦੂਜਾ ਕਾਰਨ ਹੈ ਠੰਡਾ ਮਿੱਠਾ ਮੌਸਮ ਹੋ ਜਾਣਾ। ਠੰਡਾ ਮਿੱਠਾ ਮੌਸਮ ਹੋਣ ਤੇ ਰੁੱਖ, ਪਸ਼ੂ ਤੇ ਪੰਛੀਆਂ ਦੇ ਨਾਲ ਨਾਲ ਇਨਸਾਨਾਂ ਦੇ ਚਿਹਰੇ ਵੀ ਖਿੜ ਜਾਂਦੇ ਨੇ। ਇਹ ਬਰਸਾਤੀ ਮੌਸਮ ਕਦੋਂ ਤੇ ਕਿਵੇਂ ਸ਼ੁਰੂ ਹੁੰਦਾ ਹੈ, ਕੀ ਇਸ ਦੇ ਫਾਇਦੇ ਹਨ ਤੇ ਕੀ ਇਸ ਦੇ ਨੁਕਸਾਨ ਹਨ, ਕਰਦੇ ਹਾਂ ਇਸ ਤੇ ਗੱਲ ਅੱਜ ਦੀ ਵੀਡੀਓ ਵਿੱਚ। ਅਪ੍ਰੈਲ ਤੋਂ ਜੂਨ ਦੇ ਅੰਤ ਤੱਕ ਤੇ ਜੁਲਾਈ ਦੇ ਪਹਿਲੇ ਦੂਸਰੇ ਹਫ਼ਤੇ ਤੱਕ, ਮਤਲਬ ਵਿਸਾਖ ਮਹੀਨੇ ਤੋਂ ਲੈ ਕੇ ਹਾੜ ਮਹੀਨੇ ਦੇ ਅੰਤ ਤੱਕ ਉੱਤਰ ਭਾਰਤ ਵਿੱਚ ਅੱਤ ਦੀ ਗਰਮੀ ਪੈਂਦੀ ਹੈ। ਗਰਮੀ ਵੀ ਇੰਨੀ ਜ਼ਿਆਦਾ ਪੈਂਦੀ ਹੈ ਕਿ ਪੁੱਛੋ ਹੀ ਨਾ। ਸਵੇਰੇ ਸੂਰਜ ਚੜ੍ਹਦੇ ਤੋਂ ਲੈ ਕੇ ਸੂਰਜ ਛਿਪਦੇ ਤੱਕ ਹਰ ਪਾਸੇ ਅੱਗ ਤੇ ਸੇਕ ਹੀ ਮਹਿਸੂਸ ਹੁੰਦਾ ਹੈ। ਹਾੜ ਮਹੀਨਾ ਖਤਮ ਹੁੰਦੇ ਹੀ ਸਾਵਣ ਮਹੀਨੇ ਦਾ ਆਗਾਜ਼ ਸ਼ੁਰੂ ਹੋ ਜਾਂਦਾ ਹੈ। ਸਾਵਣ ਮਹੀਨਾ ਸ਼ੁਰੂ ਹੁੰਦੇ ਹੀ ਜ਼ਿਆਦਾਤਰ ਤਾਂ ਇਹੀ ਦੇਖਿਆ ਗਿਆ ਹੈ ਕਿ ਪਹਾੜੀ ਏਰੀਏ ਵੱਲ ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ ਹਨ ਤੇ ਫਿਰ ਉਹੀ ਬਾਰਿਸ਼ਾਂ ਦਾ ਅਸਰ ਪਹਾੜਾਂ ਤੋਂ ਉੱਤਰੀ ਭਾਰਤ ਤੱਕ ਪਹੁੰਚਦਾ ਹੈ ਤੇ ਉੱਤਰੀ ਭਾਰਤ ਵਿੱਚ ਵੀ ਬਰਸਾਤ ਆਪਣਾ ਰੰਗ ਵਿਖਾਣਾ ਸ਼ੁਰੂ ਕਰ ਦਿੰਦੀ ਹੈ। ਜੋ ਉੱਤਰ ਭਾਰਤ ਗਰਮੀ ਨਾਲ ਤਪ ਰਿਹਾ ਹੁੰਦਾ ਹੈ, ਉਹ ਹੋਣਾ ਸ਼ੁਰੂ ਹੋ ਜਾਂਦਾ ਹੈ ਰੰਗ ਰੰਗੀਲਾ, ਮਤਲਬ ਠੰਡਾ ਠੰਡਾ ਤੇ ਕੂਲ ਕੂਲ। ਠੰਡੇ ਮਿੱਠੇ ਅਤੇ ਸੁਹਾਵਣੇ ਮੌਸਮ ਨਾਲ ਫਸਲਾਂ ਅਤੇ ਪੇੜ ਪੌਦਿਆਂ ਤੇ ਇੱਕ ਵੱਖਰੀ ਤਾਜ਼ਗੀ ਉੱਭਰ ਕੇ ਆਉਂਦੀ ਹੈ। ਇਹ ਤਾਂ ਹੁੰਦੇ ਨੇ ਬਰਸਾਤੀ ਮੌਸਮ ਦੇ ਫਾਇਦੇ।
ਜੇ ਦੂਸਰੇ ਪਾਸੇ ਨਜ਼ਰ ਮਾਰੀਏ, ਜੇ ਕਿਤੇ ਪਹਾੜੀ ਏਰੀਏ ਵੱਲ ਜ਼ਰੂਰਤ ਤੋਂ ਜ਼ਿਆਦਾ ਬਰਸਾਤ ਹੋ ਜਾਏ ਤਾਂ ਫਿਰ ਪਹਾੜੀ ਇਲਾਕੇ ਦੇ ਨਾਲ-ਨਾਲ ਉੱਤਰ ਭਾਰਤ ਦਾ ਵੀ ਬੁਰਾ ਦੌਰ ਸ਼ੁਰੂ ਹੋ ਜਾਂਦਾ ਹੈ। ਹਰ ਪਾਸੇ ਨਦੀਆਂ ਨਾਲੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿੰਦੇ ਨਜ਼ਰ ਆਉਂਦੇ ਹਨ ਤੇ ਉੱਤਰੀ ਭਾਰਤ ਵਿੱਚ ਹੜ੍ਹ ਦੀ ਸਥਿਤੀ ਬਣ ਜਾਂਦੀ ਹੈ। ਦਰਿਆਵਾਂ, ਨਹਿਰਾਂ, ਨਾਲਿਆਂ ਦੇ ਕੰਢੇ ਵਸਦੇ ਸੈਂਕੜੇ ਪਿੰਡ ਖਾਲੀ ਹੋਣੇ ਸ਼ੁਰੂ ਹੋ ਜਾਂਦੇ ਹਨ। ਉਸ ਸਮੇਂ ਉਹਨਾਂ ਲੋਕਾਂ ਦੇ ਦਿਲਾਂ ਤੇ ਕੀ ਬੀਤਦੀ ਹੈ ਜੋ ਆਪਣੇ ਬਾਲੀ ਬੱਚਿਆਂ ਤੇ ਡੰਗਰ ਪਸ਼ੂ ਨੂੰ ਨਾਲ ਲੈ ਕੇ ਆਪਣਾ ਆਸ਼ਿਆਨਾ ਛੱਡ ਕੇ ਕੁਝ ਦਿਨਾਂ ਲਈ ਆਪਣੇ ਆਸ਼ਿਆਨੇ ਤੋਂ ਦੂਰ ਚਲੇ ਜਾਂਦੇ ਹਨ, ਇਹ ਆਪਾਂ ਅਨੁਮਾਨ ਵੀ ਨਹੀਂ ਲਗਾ ਸਕਦੇ। ਕੁਝ ਲੋਕਾਂ ਨੂੰ ਇਹ ਹੜ੍ਹਾਂ ਵਾਲਾ ਬੁਰਾ ਦੌਰ ਆਪਣੀ ਗ੍ਰਿਫਤ ਵਿੱਚ ਲੈ ਲੈਂਦਾ ਹੈ। ਕੀ ਬੀਤਦੀ ਹੈ ਜਿਨ੍ਹਾਂ ਦੇ ਘਰ-ਬਾਰ ਤੇ ਕੀਮਤੀ ਸਮਾਨ ਹੜ੍ਹ ਦੀ ਭੇਟ ਚੜ੍ਹ ਜਾਂਦੇ ਹਨ, ਇਹ ਜਾਂ ਤਾਂ ਉਹ ਲੋਕ ਜਾਣਦੇ ਹਨ ਜਾਂ ਉਹਨਾਂ ਦਾ ਰੱਬ।